ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Advocate prabhjot Singh। ਤਾਂ ਅੱਜ ਦੀ ਜਿਹੜੀ ਵੀਡੀਓ ਦਾ ਟੌਪਿਕ ਹੈ, ਉਹ ਇਸ ਸੰਬੰਧੀ ਹੈ ਕਿ ਆਪਾਂ ਦੇਖਦੇ ਹਾਂ ਵੀ ਜਿਹੜੇ ਬਿਜਲੀ ਬੋਰਡ ਨੇ, ਉਹਨਾਂ ਨੇ ਕਈ ਜਗ੍ਹਾ ਕਈ ਲੋਕਾਂ ਦੀ ਜ਼ਮੀਨਾਂ ਦੇ ਵਿੱਚ ਜਿਹੜਾ ਖੰਭੇ ਲਗਾਏ ਹੋਏ ਆ ਜਾਂ ਮੰਨ ਲਓ ਵੱਡੇ ਵੱਡੇ ਟਾਵਰਸ ਲਗਾਏ ਹੋਏ ਆ, ਤਾਂ ਉਹਨਾਂ ਦਾ ਜਿਹੜਾ ਉਹ ਵੱਡੇ ਟਾਵਰਸ ਲੱਗੇ ਹੋਏ ਆ, ਤਾਂ ਉਹਨਾਂ ਦਾ ਜਿਹੜਾ ਬਣਦਾ ਰੈਵਨਿਊ ਆ ਜਾਂ ਕੋਈ ਵੀ ਰੈਂਟ ਹੈ, ਉਹ ਕਿਵੇਂ ਹੁੰਦਾ ਹੈ ਜਾਂ ਕੀ ਤੈਅ ਕੀਤਾ ਜਾਂਦਾ ਹੈ। ਜਾਂ ਇੱਕ ਇਹ ਵੀ ਆਪਾਂ ਦੇਖਿਆ ਵੀ ਜਿਹੜੀ ਜਿਹੜੀ ਜ਼ਮੀਨਾਂ ਦੇ ਵਿੱਚ, ਪਿੰਡਾਂ ਦੀ ਜ਼ਮੀਨਾਂ ਦੇ ਵਿੱਚ ਜਿਹੜੇ ਬਿਜਲੀ ਗ੍ਰਿਡ ਲੱਗੇ ਹੋਏ ਨੇ, ਕਿ ਉਹ ਉਹ ਬਿਜਲੀ ਗ੍ਰਿਡ ਉਹਨਾਂ ਤੋਂ ਕਿੰਨਾ ਕਿੰਨਾ ਰੈਂਟ ਉਹਨਾਂ ਨੂੰ ਦੇ ਰਹੇ ਨੇ ਉਹ ਪੰਚਾਇਤਾਂ ਨੂੰ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਸਮਝਾਂਗੇ। ਤੇ ਜਦੋਂ ਕੋਈ ਵੀ ਮੰਨ ਲਓ ਕਿਸੇ ਵੀ ਪ੍ਰਾਪਰਟੀ ਨੂੰ ਐਕਵਾਇਰ ਕਰਦਾ ਆਪਣੇ ਕਿਸੇ ਪਰਪਸ ਦੇ ਲਈ, ਤਾਂ ਨੈਚੁਰਲੀ ਗੱਲ ਹੈ ਵੀ ਆਪਾਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਉਹਦਾ ਬਣਦਾ ਕੰਪਨਸੇਸ਼ਨ ਹੈ, ਉਹ ਦੇਣਾ ਹੁੰਦਾ ਹੈ। ਤੇ ਜਦੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਜਿਹੜੇ ਵੱਡੇ ਵੱਡੇ ਖੰਭੇ ਲੱਗਦੇ ਨੇ ਕਿਸੇ ਦੀ ਜ਼ਮੀਨ ਦੇ ਵਿੱਚ, ਤਾਂ ਉਹ ਜਦੋਂ ਵੀ ਉਹ ਖੰਭੇ ਲੱਗਦੇ ਨੇ ਜਾਂ ਵੱਡੇ ਵੱਡੇ ਟਾਵਰਸ ਲੱਗਦੇ ਨੇ, ਤਾਂ ਉਹਨਾਂ ਦਾ ਜਿਹੜਾ ਬਣਦਾ ਰੈਵਨਿਊ ਹੈ, ਉਹ ਮੰਥਲੀ ਜਿਹੜਾ ਦਿੱਤਾ ਜਾਂਦਾ ਹੁੰਦਾ ਹੈ। ਮੰਥਲੀ ਇੱਕ ਰੈਂਟ ਦੇ ਤਰ੍ਹਾਂ ਦੇ ਉਹਨਾਂ ਨੂੰ ਜ਼ਮੀਨ ਨੂੰ ਜ਼ਮੀਨ ਦਾ ਦਿੱਤਾ ਜਾਂਦਾ ਹੈ। ਤੇ ਜਿਹੜਾ ਉੱਥੇ ਉਹਨਾਂ ਦਾ ਵਿਅਕ ਜਿਹੜਾ ਉਸ ਜ਼ਮੀਨ ਦਾ ਮਾਲਕ ਹੈ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਵਿਅਕਤੀ ਨੂੰ ਜਿਹੜੀ ਸਰਕਾਰੀ ਨੌਕਰੀ ਵੀ ਦਿੱਤੀ ਜਾਂਦੀ ਹੈ। ਤਾਂ ਜੋ ਵੀ ਕੰਪਨਸੇਸ਼ਨ ਹੁੰਦੀ ਹੈ, ਉਹ ਸਾਰੀ ਉਹਨਾਂ ਨੂੰ ਮਿਲਦੀ ਹੁੰਦੀ ਹੈ। ਤੇ ਇੱਕ ਦੇਖ ਰੇਖ ਦੇ ਲਈ ਉਹ ਉਸੇ ਹੀ ਪਰਿਵਾਰ ਦੇ ਵਿੱਚੋਂ ਇੱਕ ਨੌਕਰੀ ਸਰਕਾਰੀ ਜਿਹੜੀ ਦਿੱਤੀ ਜਾਂਦੀ ਹੈ ਜਾਂ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਨੌਕਰੀ ਦਾ ਜਿਹੜੇ ਹੱਕਦਾਰ ਉਹ ਹੁੰਦੇ ਨੇ। ਜੇ ਨੌਕਰੀ ਨਹੀਂ ਦਿੱਤੀ ਜਾਂਦੀ, ਤਦ ਵੀ ਜਿਹੜਾ ਆਪਣੇ ਕੋਲ ਇਹ ਅਧਿਕਾਰ ਹੁੰਦਾ ਹੈ ਕਿ ਆਪਾਂ ਜਿਹੜਾ ਕੇਸ ਪਾ ਕੇ ਸਰਕਾਰੀ ਨੌਕਰੀ ਲੈ ਸਕਦੇ ਹਾਂ। ਜਾਂ ਜਦੋਂ ਇਹ ਐਕਵਾਇਰ ਕਰਦੇ ਨੇ ਜਾਂ ਖੰਭੇ ਲਾਉਣ ਲਾਉਣ ਦੇ ਲਈ ਆਪਾਂ ਨੂੰ ਜ਼ਮੀਨ ਮੰਗਦੇ ਨੇ, ਤਾਂ ਇੱਕ ਐਗਰੀਮੈਂਟ ਕਰਦੇ ਨੇ। ਤਾਂ ਉਹ ਐਗਰੀਮੈਂਟ ਆਪਾਂ ਨੂੰ ਬੜੇ ਧਿਆਨ ਦੇ ਨਾਲ ਸੁਣ ਕੇ ਜਾਂ ਪੜ੍ਹ ਕੇ ਆਪਣੇ ਜਾਂ ਕਿਸੇ ਵਕੀਲ ਤੋਂ ਚੰਗੇ ਆਪਾਂ ਨੂੰ ਪੜ੍ਹਾ ਕੇ ਫੇਰ ਹੀ ਸਾਈਨ ਵਗੈਰਾ ਕਰਨੇ ਚਾਹੀਦੇ ਆ, ਕਿਉਂਕਿ ਜਿਹੜੇ ਉਹਦੇ ਵਿੱਚ ਟਰਮ ਐਂਡ ਕੰਡੀਸ਼ਨਸ ਨੇ, ਉਹ ਆਪਾਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। ਤਾਂ ਬੇਸਿਕਲੀ ਇਹ ਵੀਡੀਓ ਦਾ ਜਿਹੜਾ ਪਰਪਸ ਇਹ ਹੈ ਵੀ ਜਦੋਂ ਕੋਈ ਵੀ ਕਿਸੇ ਦੀ ਪ੍ਰਾਪਰਟੀ ਦੇ ਵਿੱਚ, ਜ਼ਮੀਨ ਦੇ ਵਿੱਚ ਖੰਭੇ ਲਗਾਉਂਦਾ ਹੈ, ਤਾਂ ਉਹਦਾ ਜਿਹੜਾ ਬਣਦਾ ਰੈਵਨਿਊ ਹੈ, ਉਹ ਉਹਨੂੰ ਦਿੱਤਾ ਜਾਂਦਾ ਹੈ ਜਾਂ ਰੈਂਟ ਜੋ ਵੀ ਦਿੱਤਾ ਜਾਂਦਾ ਹੈ। ਤੇ ਇੱਕ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਜਿਹੜੇ ਕਈ ਜਗ੍ਹਾ ਬਿਜਲੀ ਗ੍ਰਿਡ ਜਿਹੜੇ ਬਣਾਏ ਹੋਏ ਆ ਸਬ ਡਿਵੀਜ਼ਨਸ ਦੇ ਵਿੱਚ ਜਾਂ ਕਈ ਪਿੰਡਾਂ ਦੇ ਵਿੱਚ ਜਾਂ ਕਈ ਸ਼ਹਿਰਾਂ ਦੇ ਵਿੱਚ ਵੀ ਹੈਗੇ ਨੇ, ਤਾਂ ਉਹ ਉਹ ਜਿਹੜੇ ਆਪਣੀ ਜ਼ਮੀਨ ਤੇ ਨਹੀਂ ਬਣਾਉਂਦੇ, ਉਹ ਕਿਸੇ ਤੋਂ ਜ਼ਮੀਨ ਲੈ ਕੇ ਹੀ ਉੱਥੇ ਉਹ ਬਣਾਉਂਦੇ ਨੇ। ਤਾਂ ਜਿਹੜੇ ਉਹ ਬਿਜਲੀ ਗ੍ਰਿਡ ਬਣਾਏ ਜਾਂਦੇ ਨੇ, ਤਾਂ ਉਹ ਕੀ ਹੁੰਦਾ ਵੀ ਸਿਰਫ ਜਨਰਲੀ ਉਹ ਉਸ ਪ੍ਰਾਪਰਟੀ ਨੂੰ ਲੀਜ਼ 'ਤੇ ਲੈਂਦੇ ਨੇ ਜਾਂ ਫਿਰ ਕਿਰਾਏ 'ਤੇ ਲੈਂਦੇ ਨੇ।
ਤਾਂ ਉਹਦਾ ਜਿਹੜਾ ਐਗਰੀਮੈਂਟ ਹੈ, ਉਹ ਐਗਰੀਮੈਂਟ ਬਣਿਆ ਹੁੰਦਾ ਹੈ। ਤਾਂ ਕਈ ਵਾਰੀ ਕੀ ਹੁੰਦਾ, ਉਹ ਪੁਰਾਣੀਆਂ ਜਿਹੜੀਆਂ ਐਕਵਾਇਰ ਕੀਤੀਆਂ ਹੋਈਆਂ ਨੇ, ਤਾਂ ਅੱਜ ਵੀ ਉਹ ਐਕਵਾਇਰ ਕੀਤੀ ਹੋਈ ਉਸ ਪ੍ਰਾਪਰਟੀ 'ਤੇ ਰਹਿ ਰਹੇ ਨੇ, ਜਾਂ ਉਸ ਬਿਜਲੀ ਗ੍ਰਿਡ ਹੈ ਜਾਂ ਕੁਛ ਹੋਰ ਹੈ, ਉਹ ਅੱਜ ਵੀ ਚੱਲ ਰਿਹਾ। ਬਟ ਕੀ ਹੁੰਦਾ ਹੈ ਵੀ ਉਹਦਾ ਰੈਵਨਿਊ ਹੈ, ਉਸ ਟਾਈਮ ਤਾਂ ਉਹਨਾਂ ਨੇ ਜਿਹੜਾ ਐਡਵਾਂਸ ਦਿੱਤਾ ਹੈ ਦਿੱਤਾ ਹੈ, ਬਟ ਬਾਅਦ ਦੇ ਵਿੱਚ ਜਿਹੜਾ ਉਹ ਨਹੀਂ ਦੇ ਰਹੇ। ਤਾਂ ਇਹੋ ਜਿਹੀ ਜਿਹੜੀ ਪੰਚਾਇਤਾਂ ਦੇ ਵਿੱਚ ਜਾਂ ਕਿਸੇ ਹੋਰ ਓਨਰ ਦੇ ਕੋਲ ਜੇ ਇਹੋ ਜਿਹੀ ਜ਼ਮੀਨ ਉਹਨਾਂ ਤੋਂ ਲਈ ਹੋਈ ਹੈ, ਤਾਂ ਉਹਨਾਂ ਨੂੰ ਇਹ ਇੱਕ ਸਿਵਲ ਸੂਟ ਦੇ ਵਿੱਚ ਆਉਣਾ ਚਾਹੀਦਾ। ਸਿਵਲ ਸੂਟ ਦਾਖਲ ਕਰਕੇ ਜਿਹੜਾ ਉਹਨਾਂ ਦਾ ਬਣਦਾ ਰੈਵਨਿਊ ਹੈ ਜਾਂ ਰੈਂਟ ਜਿਹੜਾ ਪੈਂਡਿੰਗ ਹੈ, ਉਹ ਲੈ ਸਕਦੇ ਨੇ। ਤੇ ਉਹ ਜਿਹੜੇ ਪੁਰਾਣੇ ਕੰਟਰੈਕਟਸ ਨੇ, ਉਹ ਆਰ ਟੀ I ਦੇ ਜ਼ਰੀਏ ਤੁਸੀਂ ਉਹਨਾਂ ਦੇ ਡਿਪਾਰਟਮੈਂਟਸ ਤੋਂ ਲੈ ਸਕਦੇ ਹੋ ਵੀ ਜਿਹੜੇ ਬਿਜਲੀ ਗ੍ਰਿਡ ਤੁਹਾਡੇ ਏਰੀਏ ਦੇ ਵਿੱਚ ਜਿਹੜੇ ਸਟੈਬਲਿਸ਼ ਕੀਤੇ ਗਏ ਸੀ, ਵੀ ਉਹਨਾਂ ਦਾ ਕਿੰਨਾ ਉਸ ਟਾਈਮ ਦੇ ਵਿੱਚ ਰੈਂਟ ਸੀ ਜਾਂ ਕੀ ਐਗਰੀਮੈਂਟ ਹੋਇਆ ਸੀ, ਉਹ ਸਾਰਾ ਐਗਰੀਮੈਂਟ ਤੁਸੀਂ ਆਰ ਟੀ I ਦੇ ਜ਼ਰੀਏ ਲੈ ਸਕਦੇ ਹੋ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ। ਜੇ ਇਸ ਵੀਡੀਓ ਦੇ ਨਾਲ ਤੁਹਾਡੀ ਕੋਈ ਕਲੈਰੀਫਿਕੇਸ਼ਨ ਨਹੀਂ ਹੁੰਦੀ ਤਾਂ ਮੈਨੂੰ ਥੋੜ੍ਹਾ ਜਿਹਾ ਚਾਨਣਾ ਪਾ ਕੇ ਕਮੈਂਟ ਕਰਕੇ ਦੱਸ ਦਿਓ, ਤਾਂ ਮੈਂ ਇਸ ਤੇ ਥੋੜ੍ਹਾ ਜਿਹਾ ਅਲੱਗ ਤੋਂ ਇੱਕ ਵਧੀਆ ਤਰੀਕੇ ਨਾਲ ਇਸ ਵੀਡੀਓ ਨੂੰ ਥੋੜ੍ਹਾ ਜਿਹਾ ਪੋਸਟ ਕਰ ਸਕੂੰਗਾ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ।